ਮੰਤਰੀ ਸਾਹਿਬ, ਦਿੱਲੀ ਜਾ ਕੇ ਆਏ ਹੋ, ਦਿੱਲੀ ਦੇ ਵਿੱਚ ਕੀ ਪ੍ਰਪੋਜ਼ਲਾਂ ਕੀ ਰੱਖੀਆਂ ਸੀਗੀਆਂ ਖੇਤੀਬਾੜੀ ਮੰਤਰੀ ਕੋਲੇ ਅਤੇ ਪੰਜਾਬ ਦੇ ਲਈ ਕੀ ਕੀ ਲੈ ਕੇ ਆਏ?
ਮਾਨਯੋਗ ਖੇਤੀਬਾੜੀ ਮੰਤਰੀ ਭਾਰਤ ਸਰਕਾਰ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਨਾਲ ਦੋ ਕੁ ਦਿਨ ਪਹਿਲਾਂ ਮੇਰੀ ਮੁਲਾਕਾਤ ਹੋਈ ਸੀ। ਉਸ ਵੇਲੇ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਖੇਤੀਬਾੜੀ ਨਾਲ ਜੁੜੀਆਂ, ਉਹ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੁੱਖ ਮੰਤਰੀ ਸਾਹਿਬ ਹੋਰਾਂ ਨੇ, ਉਹਨਾਂ ਦੀ ਹਦਾਇਤ ਸੀ ਕਿ ਕਿਸਾਨੀ ਲਈ ਵੱਧ ਤੋਂ ਵੱਧ ਕੀਤਾ ਜਾਵੇ। ਤੋ ਇੱਕ ਤਾਂ ਸਾਡੀ ਜਿਹੜੀ ਪਰਾਲੀ ਦੀ ਮੁੱਖ ਸਮੱਸਿਆ ਹੈ, ਉਹਦੇ 'ਤੇ ਪੰਜ ਸੌ ਕਰੋੜ ਰੁਪਈਆ ਅਸੀਂ ਲਾਉਣਾ ਇਸ ਵਾਰੀ, ਉਹਦੇ 'ਚੋਂ ਸੱਠ ਚਾਲੀ ਦੀ ਰੇਸ਼ੋ ਕਰਤੀ। ਪਿਛਲੇ ਵਰਿਆਂ 'ਚ ਇਹ ਹੋਇਆ ਕਰਦੀ ਸੀ ਕਿ ਸੈਂਟਰ ਗੌਰਮੈਂਟ ਦਿੰਦੀ ਸੀ, ਜਿਹਦੇ ਨਾਲ ਅਸੀਂ ਕਿਸਾਨਾਂ ਨੂੰ ਸੰਦ ਦਿੰਦੇ ਸਾਂ, ਉਹਦੇ 'ਚ ਸਬਸਿਡੀ ਹੁੰਦੀ ਸੀ। ਅਤੇ ਉਸ ਤੋਂ ਇਲਾਵਾ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹ ਕਿਉਂਕਿ ਸਾਰੇ ਲੋਕਾਂ ਲਈ ਸੰਦ ਨਹੀਂ ਹੁੰਦੇ ਉਪਲਬਧ, ਜੇ ਆਪਾਂ ਪਰ ਏਕੜ ਕੰਪਨਸੇਸ਼ਨ ਕਰ ਦਈਏ ਤਾਂ ਇਹਦੇ ਨਾਲ ਸਾਰੇ ਕਿਸਾਨ ਇਸ ਪਰਾਲੀ ਨੂੰ ਇਹਦੀ ਸੰਭਾਲ ਕਰ ਲੈਣਗੇ, ਇਹਨੂੰ ਕਿਸੇ ਥਾਂ ਹੋਰ ਵਰਤੋਂ ਕਰ ਲੈਣਗੇ, ਇਹਦੀ ਖਾਦ ਵੀ ਬਣ ਸਕਦੀ ਹੈ, ਪਰ ਥੋੜ੍ਹਾ ਆਪਾਂ ਨੂੰ ਕਰਨਾ ਪੈਣਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ ਪੱਚੀ ਕੁ ਸੌ ਰੁਪਈਆ ਪਰ ਏਕੜ ਆਪਾਂ ਇਹਨਾਂ ਨੂੰ ਦੇਣ ਲੱਗ ਜਾਈਏ। ਉਹ ਕਹਿੰਦੇ ਸੀ ਇਸ ਤਰ੍ਹਾਂ ਦੀ ਬਜਾਏ ਮੈਂ ਦੇਖਦਾ ਵੀ ਜ਼ਰੂਰ ਮਦਦ ਕਰੀ ਜਾਊ, ਜਿਹੜੇ ਪਰਾਲੀ ਸੰਭਾਲਣਗੇ ਉਹਨਾਂ ਵਾਸਤੇ ਉਹ ਜਿਹੜੇ ਉਹਨਾਂ ਦੇ ਬੰਡਲ ਜੇ ਵੱਜਦੇ ਆ, ਜਿਹੜਾ ਉਸ ਮੁਤਾਬਕ ਵੀ ਉਹ ਗਿਣਤੀ ਦੇ ਨਾਲ ਵੀ ਕਿੰਨੀ ਕੁ ਦੇ ਕੇ ਗਿਆ, ਕਿੰਨੀ ਸੰਭਾਲ ਕੇ ਗਿਆ, ਉਸ ਮੁਤਾਬਕ ਕੁਛ ਨਾ ਕੁਛ ਸੋਚਦੇ ਹਾਂ ਵੀ ਸਾਨੂੰ ਵੀ ਇਸ ਗੱਲ ਦਾ ਕਿ ਧੂੰਆਂ ਜਿਹੜੀ ਸਮੱਸਿਆ ਅਤੇ ਜ਼ਿਆਦਾ ਇਹ ਪਰਾਲੀ ਦੇ ਨਾਲ ਲੱਗ ਜਾਂਦਾ ਹੈ। ਅਤੇ ਉਸ ਲਈ ਚੌਹਾਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਹੈ, ਚਾਰ ਵਾਰੀ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ, ਬੜੇ ਸਹਿਜ ਹੋ ਕੇ ਉਹਨਾਂ ਨੇ ਸਾਰੀ ਗੱਲਬਾਤ ਨੂੰ ਸੁਣਿਆ। ਇਹ ਤੋਂ ਇਲਾਵਾ ਸਾਡੀ ਇਕਿਆਸੀ ਬਿਆਸੀ ਕਰੋੜ ਰੁਪਈਆ ਜਿਹੜਾ ਆਰ ਕੇ ਵੀ ਵਾਈ ਦਾ ਜਿਹੜਾ ਸਾਡੀ ਕ੍ਰਿਸ਼ੀ ਕਿਸਾਨ ਜਿਹੜੀ ਹੈਗੀ ਵਿਕਾਸ ਯੋਜਨਾ, ਰਾਸ਼ਟਰੀ ਵਿਕਾਸ ਯੋਜਨਾ, ਉਹਦਾ ਅਸੀਂ ਉਹ ਵੀ ਕਹਿੰਦੇ ਵੀ ਜਲਦੀ ਕਰਦੇ ਹਾਂ। ਇੱਕ ਸਾਸਾ ਸਾਡੀ ਜਿਹੜੀ ਇਸ 'ਤੇ ਸਟ੍ਰੈਟਜੀ ਬਣਾਉਂਦੇ ਆ ਅਤੇ ਹੋਰ ਹੈ, ਉਸ ਲਈ ਵੀ ਉਹਨਾਂ ਨੇ ਜਿਹੜੀ ਨਵੀਂ ਸ਼ੁਰੂ ਹੋ ਗਈ ਇੱਕ ਫਾਈਲ ਉਹਨਾਂ ਨੇ ਪ੍ਰਵਾਨ ਕਰ ਲਈ, ਜਿਹਦੀ ਗ੍ਰਾਂਟ ਦਿਆ ਕਰਨਗੇ, ਉਹ ਰੈਗੂਲਰ ਹੋ ਜਾਏਗੀ। ਔਰ ਇਸ ਤੋਂ ਇਲਾਵਾ ਜਿਹੜੀ ਖਾਦ ਆਉਣ 'ਚ ਬੜੀ ਆਏ ਵਾਰੀ ਜਿਹੜਾ ਜਦੋਂ ਸਾਨੂੰ ਡੀ ਏ ਪੀ ਦੀ ਲੋੜ ਆ ਉਹਨੂੰ ਪਿੱਛੇ ਕਰ ਦਿੰਦੇ ਆ, ਜਦੋਂ ਯੂਰੀਆ ਦੀ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਨੇ ਮੰਨਿਆ ਵੀ ਪੰਜਾਬ ਜਿਹੜਾ ਅਨਾਜ ਦੇ ਪੂਲ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ, ਇਸ ਗੱਲ ਦਾ ਅਸੀਂ ਖਿਆਲ ਰੱਖਾਂਗੇ। ਅਸੀਂ ਉਹਦੀ ਉਹਨਾਂ ਨੇ ਅਫਸਰਾਂ ਨੂੰ ਨਾਲ ਦੀ ਨਾਲ ਹਦਾਇਤਾਂ ਕਰ ਦਿੱਤੀਆਂ ਸਨ ਵੀ ਪੰਜਾਬ ਨੂੰ ਇਹੋ ਜਿਹੀ ਗੱਲ ਨਾ ਆਵੇ, ਤੁਸੀਂ ਇਸ ਗੱਲ ਨੂੰ ਆਪਣੇ ਸੈਕਟਰੀ ਨੂੰ ਕਿਹਾ, ਦੂਸਰਿਆਂ ਨੂੰ ਇਹ ਲੈਟਰ ਕੱਢ ਦਿਓ ਵੀ ਜੋ ਉਹਨਾਂ ਦੀ ਡਿਮਾਂਡ ਆਉਂਦੀ ਹੈ ਉਸ ਮੁਤਾਬਕ ਸਾਨੂੰ ਮਿਲ ਜਾਣੀ ਚਾਹੀਦੀ
ਫਸਲ ਭਿੰਨਤਾ ਨੂੰ ਲੈ ਕੇ ਜਿਹੜਾ ਹੈਗਾ
ਹੈ। ਉਹਦੇ ਬਾਰੇ ਵੀ ਗੱਲ ਹੋਈ ਸੀ। ਉਹਦੇ 'ਤੇ ਸਾਢੇ ਕੁ ਸਤਾਰਾਂ ਹਜ਼ਾਰ ਪਰ ਹੈਕਟੇਅਰ ਜਿਹੜਾ ਸੱਤ ਹਜ਼ਾਰ ਪਰ ਏਕੜ, ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤਾਂ ਉਹਦੇ ਲਈ ਜੇ ਉਹਨੂੰ ਛੱਡਦਾ ਤਾਂ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਅਤੇ ਚੰਗੀ ਹੋਈ ਹੈ, ਉਹਨਾਂ ਨੇ ਭਰੋਸਾ ਦਿੱਤਾ। ਉਹ ਕਹਿੰਦੇ ਫਿਰ ਵੀ ਕੋਈ ਸਮੱਸਿਆ ਆਵੇ, ਜਦੋਂ ਮਰਜ਼ੀ ਆ ਕੇ ਲੈ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ।
ਫਸਲਾਂ ਦੇ ਉੱਤੇ ਫਿਰ ਚਿੱਟੀ ਮੱਖੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈਗਾ, ਉਸ ਨੂੰ ਕਿਸ ਤਰ੍ਹਾਂ ਕਾਬੂ ਕੀਤਾ ਜਾਵੇਗਾ?
ਅਸਲ ਵਿੱਚ ਤਾਂ ਇਸ 'ਤੇ ਕਿਉਂਕਿ ਸਾਡਾ ਤਾਂ ਸਾਰਾ ਹੀ ਮਹਿਕਮਾ ਲੱਗਿਆ, ਇੱਕ ਸੌ ਅਠਾਈ ਜਿਹੜੀਆਂ ਟੀਮਾਂ ਬਣਾ ਕੇ ਮੈਂ ਅੱਜ ਵੀ ਉਹਨਾਂ ਨੂੰ ਮੋਨੀਟਰਿੰਗ ਕਰਦਾ ਹੀ ਰਹਿੰਦਾ ਹਮੇਸ਼ਾ, ਉਹਨਾਂ ਦੇ ਜਿਹੜੀ ਚੀਫ ਨੇ ਵੀ ਕਿੱਥੇ ਕੀ ਹੈ। ਕੱਲ੍ਹ ਮੇਰੀ ਮਾਨਸਾ ਵਾਲਿਆਂ ਨਾਲ ਗੱਲ ਹੋਈ ਸੀ। ਮੌਸਮ ਦੇ ਕਾਰਨ ਥੋੜ੍ਹੀ ਜਿਹੀ ਇਹ ਹੋ ਜਾਂਦੀ ਹੈ ਅਤੇ ਪੰਜ ਚਾਰ ਦਵਾਈਆਂ ਜਿਹੜੀਆਂ ਉਹ ਸਫੀਸ਼ੈਂਟ ਹੈ ਨੇ ਇਸ ਵਾਸਤੇ, ਅਤੇ ਉਹ ਉਹਦੇ ਵਾਸਤੇ ਸਿਫਾਰਸ਼ ਕਰਦੇ ਹਾਂ ਕਿਸਾਨ ਉਹਨੂੰ ਕਰਕੇ ਤਕਰੀਬਨ ਕੰਟਰੋਲ ਹੁੰਦਾ ਜਾ ਰਿਹਾ। ਜਿੰਨੀ ਚਰਚਾ ਹੈ ਅਜੇ ਤੱਕ ਉੱਥੋਂ ਅਸੀਂ ਬਚੇ ਹਾਂ। ਕੱਲ੍ਹ ਨੂੰ ਜੇ ਮੌਸਮ ਥੋੜ੍ਹਾ ਸਾਡਾ ਸਾਥ ਦਿੱਤਾ ਤਾਂ ਜ਼ਰੂਰ, ਕੁਦਰਤ ਨੂੰ ਤਾਂ ਕੋਈ ਵੀ ਬੰਦਾ ਨਹੀਂ ਨਾ ਰੋਕ ਸਕਦਾ।
ਮੂੰਗੀ ਦੀ ਫਸਲ ਨੂੰ ਲੈ ਕੇ ਕਿਸਾਨ ਕਹਿ ਰਹੇ ਪਹਿਲਾਂ ਤਾਂ ਸਾਨੂੰ ਬਿਜਾਈ ਲੈਣੀ, ਹੁਣ ਸਾਡੀ ਬਾਂਹ ਨਹੀਂ ਫੜ ਰਹੇ ਕਿ ਸੁਖਬੀਰ ਬਾਦਲ ਨੇ ਵੀ ਇੱਕ ਟਵੀਟ ਕੀਤੀ ਹੈ, ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਟਵੀਟ ਕੀਤੀ।
ਹਾਂਜੀ, ਇਹਨੇ ਸੁਖਬੀਰ ਸਿੰਘ ਬਾਦਲ ਹੋਰੀ ਟਵੀਟ ਕਰਨ ਜੋਗੇ ਰਹਿ ਗਏ ਨੇ, ਹੋਰ ਉਹਨਾਂ ਦੇ ਪੱਲੇ ਕੋਈ ਗੱਲ ਹੈ ਨਹੀਂ। ਪਰੰਤੂ ਇਹ ਅਸੀਂ ਮੂੰਗੀ ਦੀ ਫਸਲ ਜਿਹੜੀ ਸਾਉਣੀ ਦੀ ਫਸਲ ਝੋਨੇ ਦੀ ਬਜਾਏ ਦੇ ਬਦਲਾਵ ਜੋ ਕਿਹਾ ਸੀਗਾ ਵੀ ਇਹਨੂੰ ਅਸੀਂ ਵੀ ਕੁਛ ਨਾ ਕੁਛ ਕਰ ਦਿਆਂਗੇ, ਪਰ ਜਦੋਂ ਸਾਉਣੀ 'ਚ ਫਸਲ ਆਊਗੀ ਉਸ ਵੇਲੇ ਜ਼ਰੂਰ ਜਿਹੜੀ ਲੈਂਦੇ ਹਾਂ ਇਹ ਉਹਦੀ ਗੁਣਵੱਤਾ ਸਹੀ ਹੋਣੀ ਚਾਹੀਦੀ। ਮਾਰਕਫੈਡ ਅਜੇ ਵੀ ਖਰੀਦਦਾ, ਪਰ ਕਿਉਂਕਿ ਕਈ ਵਾਰੀ ਦਵਾਈਆਂ ਦਵੂਈਆਂ ਛਿੜਕ ਕੇ ਉਹ ਉਹਦੀ ਕਟਾਈ ਕੀਤੀ ਹੁੰਦੀ ਹੈ ਥੋੜ੍ਹੀ ਮੋਟੀ, ਜਿੱਥੇ ਏਜੰਸੀਆਂ ਆਉਂਦੀਆਂ ਉਹਨਾਂ ਦੀ ਜਿਹੜੀ ਮਿਆਰ 'ਤੇ ਕਈ ਵਾਰੀ ਨਹੀਂ ਚੜ੍ਹਦੀ ਫਸਲ, ਇਸ ਕਰਕੇ।
ਐਮ ਐਸ ਪੀ ਫਸਲਾਂ ਉੱਤੇ ਐਮ ਐਸ ਪੀ ਨੂੰ ਲੈ ਕੇ ਵੀ ਕੋਈ ਸੈਂਟਰ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਹਾਂ, ਉਹਨਾਂ ਨੂੰ ਐਮ ਐਸ ਪੀ ਬਾਰੇ ਉਹਨਾਂ ਨੇ ਕਿਹਾ ਸੀ ਵੀ ਇਹ ਮੈਂ ਤਾਂ ਕਿਸਾਨਾਂ ਦਾ ਵੀ ਮੁੱਦਾ ਉਠਾਇਆ ਸੀਗਾ ਕਿ ਜਿਹੜੇ ਬਾਰਡਰਾਂ 'ਤੇ ਬੈਠੇ ਕਿਸਾਨ ਆ ਅਤੇ ਉਹਨਾਂ ਦੀ ਗੱਲਬਾਤ ਖੁੱਲ੍ਹੇ ਦਿਲ ਨਾਲ ਸੁਣੋ ਔਰ ਉਹਦੇ 'ਤੇ ਕੁਛ ਨਾ ਕੁਛ ਆਪਣੇ ਵੱਲੋਂ ਜਿਹੜਾ ਜਿਹੜੀ ਉਹਨਾਂ ਨਾਲ ਸਮਝੌਤਾ ਕਰਕੇ ਬਹੁਤ ਸਾਰੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਸਮਝ ਆਵੇ। ਅਤੇ ਉਹਨਾਂ ਨੇ ਕਿਹਾ ਵੀ ਹਾਂ, ਇਸ ਬਾਰੇ ਮੈਂ ਵੀ ਸੋਚ ਰਿਹਾ ਅਤੇ ਸਰਕਾਰ ਨਾਲ ਗੱਲ ਕਰਕੇ ਕੁਛ ਕਰਾਂ,
ਕੇਜਰੀਵਾਲ ਸਾਹਿਬ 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 ਦੀ ਦਿਨੋਂ ਦਿਨ ਹਾਲਤ ਵਿਗੜਦੀ ਜਾ ਰਹੀ ਹੈਗੀ ਹੈ, ਦੱਸਿਆ ਜਾ ਰਿਹਾ ਹੈਗਾ ਵੀ ਉਹਨਾਂ ਦੇ ਬਿਮਾਰ ਰਹੇ ਚੱਲ ਰਹੇ ਹੈਗੇ ਉਸ ਨੂੰ।
ਕਿਉਂਕਿ ਉਹ ਸ਼ੂਗਰ ਦੇ ਕਾਫੀ ਮਰੀਜ਼ ਸਨ, ਉਸ ਕਰਕੇ ਉਹਨਾਂ ਦੀ ਜਿਹੜੀ ਡਾਈਟ ਡੂਟ ਵਗੈਰਾ ਉਸ 'ਚ ਮੇਰਾ ਖਿਆਲ ਸਰਕਾਰ ਜਿਹੜੀ ਸੈਂਟਰ ਦੀ ਉਹ ਵੱਲ ਧਿਆਨ ਨਹੀਂ ਦੇ ਰਹੀ, ਤੋਂ ਤਕਲੀਫਾਂ ਆ ਰਹੀਆਂ। ਉਹਦੀ ਤਾਂ ਤੁਸੀਂ ਵੀ ਅਤੇ ਮੈਂ ਵੀ ਅਖਬਾਰਾਂ ਵਿੱਚ ਪੜ੍ਹਿਆ ਕਿ ਉੱਧਰਲੇ ਪਾਸੇ ਉਹ ਸਤਿਕਾਰਯੋਗ ਇੱਕ ਬਹੁਤ ਵੱਡੀ ਪਾਰਟੀ ਦੇ ਆਗੂ ਨੇ, ਦੇਸ਼ ਦੇ ਸਤਿਕਾਰਯੋਗ ਲੀਡਰ ਹੈ, ਤੋ ਜਿਨ੍ਹਾਂ ਨੇ ਇਸ ਕਿਉਂਕਿ ਤਿੰਨ ਵਾਰ ਦਿੱਲੀ ਦੀ ਸਰਕਾਰ ਚਲਾਈ ਹੈ, ਪੰਜਾਬ 'ਚ ਵੀ ਜੇ ਕਹਾਂ ਮੈਂ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ। ਸੈਂਟਰ ਗੌਰਮੈਂਟ ਨੂੰ ਇਸ ਬਾਰੇ ਜੇ ਗੱਲ ਹੈ ਤਾਂ ਧਿਆਨ ਧਿਆਨ ਦੇਣਾ ਚਾਹੀਦਾ, ਪੂਰੇ ਪੂਰਾ ਖਿਆਲ ਰੱਖਣਾ ਚਾਹੀਦਾ, ਇੱਕ ਸਤਿਕਾਰਯੋਗ ਲੀਡਰ ਨੇ।